ਸਾਡੀ ਸੈਣ ਸਮਾਜ ਨੂੰ ਜੋ ਬਣਦਾ ਅਧਿਕਾਰ, ਬਣਦਾ ਰੁਤਬਾ ਸਾਨੂੰ ਦਿੱਤਾ ਜਾਵੇ। ਕਿ ਇੱਕ ਸੌ ਸਤਾਰਾਂ ਪੰਜਾਬ ਦੇ ਵਿੱਚ ਐਮਐਲਏ ਸੀਟਾਂ ਹੁੰਦੀਆਂ ਨੇ, ਕਿ ਸਾਡੀ ਸੈਣ ਸਮਾਜ ਨੂੰ ਇੱਕ ਸੌ ਸਤਾਰਾਂ ਐਮਸੀ, ਇੱਕ ਸੌ ਸਤਾਰਾਂ ਸਰਪੰਚ। ਅਸੀਂ ਜ਼ਿਆਦਾ ਮੰਗ ਨਹੀਂ ਕਰਦੇ, ਇੱਕ ਐਮਐਲਏ ਅਤੇ ਇੱਕ ਦੋ ਚੇਅਰਮੈਨ ਸਾਡੀ ਸਮਾਜ ਨੂੰ। ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਸਾਡੀ ਸੈਣ ਸਮਾਜ ਨੂੰ ਕੋਈ ਵੀ ਕੋਈ ਚੰਗਾ ਰੁਤਬਾ ਨਹੀਂ ਦਿੱਤਾ। ਸਾਡੇ ਜਿਹੜੇ ਅਧਿਕਾਰ ਨੇ, ਉਹ ਸਰਕਾਰਾਂ ਨੱਪਦੀਆਂ ਨੇ, ਉਸ ਉਹ ਅਧਿਕਾਰ ਖਤਮ ਕੀਤੇ ਕਿ ਹਰ ਐਮਪੀ, ਹਰ ਐਮਐਲਏ ਜੋ ਸਾਡੇ ਸਮਾਜ ਦੇ ਪਰਿਵਾਰਾਂ ਦੇ ਕੋਲ ਆਣ ਜਾਂ ਆਗੂ ਸਾਹਿਬਾਨਾਂ ਕੋਲੇ ਆਣ, ਤਾਂ ਉਹਨਾਂ ਦੇ ਕੋਲੇ ਮੰਗਾਂ ਰੱਖੀਆਂ ਨੇ ਕਿ ਸਾਡੇ ਇਹ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ। ਸੋ ਆਪਣੀ ਵੋਟ ਦਾ ਅਧਿਕਾਰ ਆਪਾਂ ਹੁਣ ਆਵਾਜ਼ ਦੇਣੀ ਹੈ, ਆਵਾਜ਼ ਬੁਲੰਦ ਕਰਨੀ ਹੈ ਸੈਣ ਸਮਾਜ ਮਹਾਸਭਾ ਪੰਜਾਬ ਵੱਲੋਂ ਕਿ ਆਪਣੇ ਕਿਸੇ ਵੀ ਪਾਰਟੀ ਦਾ ਜਿਹੜਾ ਜੋ ਬਣਦਾ ਉਹ ਸਾਡੀ ਸਮਾਜ ਨੂੰ ਸਤਿਕਾਰ ਦੇਗਾ ਤਾਂ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਅਸੀਂ ਚਾਹੁੰਦੇ ਕਿ ਸਰਕਾਰਾਂ ਸਰਵੇ ਕਰਨ ਕਿ ਸਾਡੀ ਸੈਣ ਸਮਾਜ ਦੇ ਪਰਿਵਾਰਾਂ ਨੂੰ ਕਿੰਨੀਆਂ ਨੌਕਰੀਆਂ ਨੇ, ਕਿੰਨੇ ਐਮਐਲਏ ਨੇ, ਕਿੰਨੇ ਐਮਸੀ ਨੇ, ਕਿੰਨੇ ਐਮਪੀ ਨੇ, ਕਿੰਨੀਆਂ ਚੇਅਰਮੈਨੀਆਂ ਨੇ, ਜਾਂ ਕਿੰਨੇ ਜ਼ਮੀਨ ਜਾਇਦਾਦ ਵਾਲੇ ਨੇ, ਕਿੰਨੀਆਂ ਨੌਕਰੀਆਂ ਵਾਲੇ ਨੇ, ਕਿੰਨਿਆਂ ਕੋਲ ਚੰਗੀ ਪੋਸਟ ਤੇ ਬੈਠੇ ਨੇ। ਸਰਕਾਰ ਸਰਵੇ ਕਰੇ ਤੇ ਸਾਡੀ ਸਮਾਜ ਨੂੰ ਬਣਦਾ ਅਧਿਕਾਰ ਦੇਵੇ। ਸਾਡੇ ਬੱਚੇ ਅੱਜ ਪੜ੍ਹੇ ਲਿਖੇ ਹੋ ਕੇ ਵੀ ਘਰੇ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਸਾਹਿਬ। ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਸੈਨ ਪ੍ਰਤਾਪ ਸਿੰਘ ਫਿਰੋਜ਼ਪੁਰੀਆ, ਸੈਨ ਸਮਾਜ ਮਹਾਸਭਾ ਪੰਜਾਬ ਦਾ ਪ੍ਰਧਾਨ। ਅੱਜ ਦੋਸਤੋ ਇੱਕ ਵੀਡੀਓ, ਇੱਕ ਬਿਆਨ, ਮੈਸੇਜ ਮੈਂ ਜਾਰੀ ਕਰ ਰਿਹਾ ਸਾਡੀ ਸੈਨ ਸਮਾਜ ਮਹਾਸਭਾ ਪੰਜਾਬ ਵੱਲੋਂ ਕਿ ਦੋਸਤੋ, ਤੁਹਾਨੂੰ ਪਤਾ ਹੈ ਕਿ ਇਲੈਕਸ਼ਨਾਂ ਦੇ ਟਾਈਮ ਆ ਰਹੇ ਨੇ, ਆ ਗਏ ਨੇ। ਤੁਹਾਡੇ ਕੋਲ ਹਰ ਪਾਰਟੀਆਂ ਨੇ ਪਹੁੰਚਣਾ ਹੈ ਆਪਣੇ ਪਰਿਵਾਰਾਂ ਕੋਲੇ, ਅਤੇ ਉਹਨਾਂ ਕੋਲ ਇੱਕ ਗੱਲ ਆਪਾਂ ਸਾਰਿਆਂ ਨੇ ਜ਼ਰੂਰ ਕਹਿਣੀ ਹੈ ਕਿ ਜੋ ਸਾਡੀ ਸੈਣ ਸਮਾਜ ਨੂੰ ਜੋ ਬਣਦਾ ਅਧਿਕਾਰ, ਬਣਦਾ ਰੁਤਬਾ ਸਾਨੂੰ ਦਿੱਤਾ ਜਾਵੇ ਤਾਂ ਅਸੀਂ ਤੁਹਾਡੇ ਨਾਲ ਵੋਟਾਂ ਤੇ ਵੀ ਜਾਵਾਂਗੇ, ਵੋਟਾਂ ਨੂੰ ਕਵਾਂਗੇ ਵੀ ਅਤੇ ਸਮਾਜ ਨੂੰ ਪ੍ਰੇਰਿਤ ਵੀ ਕਰਾਂਗੇ। ਉਹਦੇ 'ਚ ਕੁਝ ਮੁੱਦੇ ਨੇ, ਜਿਸ ਤਰ੍ਹਾਂ ਕਿ ਮੁੱਦੇ ਇਹ ਨੇ ਕਿ ਇੱਕ ਸੌ ਸਤਾਰਾਂ ਪੰਜਾਬ ਦੇ ਵਿੱਚ ਐਮਐਲਏ ਸੀਟਾਂ ਹੁੰਦੀਆਂ ਨੇ, ਉਹਨਾਂ 'ਚ ਅਸੀਂ ਚਾਹੁੰਦੇ ਹਾਂ ਕਿ ਸਾਡੀ ਸੈਣ ਸਮਾਜ ਨੂੰ ਇੱਕ ਸੌ ਸਤਾਰਾਂ ਐਮਸੀ, ਇੱਕ ਸੌ ਸਤਾਰਾਂ ਸਰਪੰਚ, ਇੱਕ ਐਮਐਲਏ। ਅਸੀਂ ਜ਼ਿਆਦਾ ਮੰਗ ਨਹੀਂ ਕਰਦੇ, ਇੱਕ ਐਮਐਲਏ ਅਤੇ ਇੱਕ ਦੋ ਚੇਅਰਮੈਨੀਆਂ ਸਾਡੀ ਸਮਾਜ ਨੂੰ ਬਣਦੇ ਰੂਲ ਮੁਤਾਬਕ, ਬਣਦੇ ਅਧਿਕਾਰ ਮੁਤਾਬਕ, ਬਣਦੇ ਸੰਵਿਧਾਨ ਮੁਤਾਬਕ ਸਾਨੂੰ ਦਿੱਤੀਆਂ ਜਾਣ, ਕਿਉਂਕਿ ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਸਾਡੀ ਸੈਣ ਸਮਾਜ ਨੂੰ ਕੋਈ ਵੀ ਕੋਈ ਚੰਗਾ ਰੁਤਬਾ ਨਹੀਂ ਦਿੱਤਾ। ਅਤੇ ਸਾਡੀ ਸੈਣ ਸਮਾਜ ਦੀ ਜੋ ਇੰਨੀ ਵੋਟ ਪੰਜਾਬ ਦੇ ਵਿੱਚ ਛੇ ਤੋਂ ਸੱਤ ਲੱਖ ਦੇ ਵਿੱਚ ਵੋਟ ਹੈ ਆਪਣੀ ਸੈਣ ਸਮਾਜ ਦੀ, ਤਾਂ ਉਹ ਵੋਟ ਨੂੰ ਛੇ ਸੱਤ ਪੈਸੇ ਦੀ ਬੁੱਕਤ ਨਹੀਂ ਸਮਝਦੇ ਅਤੇ ਸਾਡੇ ਜਿਹੜੇ ਅਧਿਕਾਰ ਨੇ ਉਹ ਸਰਕਾਰਾਂ ਨੱਪਦੀਆਂ ਨੇ, ਉਸ ਉਹ ਅਧਿਕਾਰ ਖਤਮ ਕੀਤੇ ਨੇ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰ ਐਮਪੀ, ਹਰ ਐਮਐਲਏ ਜੋ ਸਾਡੇ ਸਮਾਜ ਦੇ ਪਰਿਵਾਰਾਂ ਦੇ ਕੋਲ ਆਣ ਜਾਂ ਆਗੂ ਸਾਹਿਬਾਨਾਂ ਕੋਲੇ ਆਣ, ਤਾਂ ਉਹਨਾਂ ਦੇ ਕੋਲੇ ਮੰਗਾਂ ਰੱਖੀਆਂ ਨੇ ਕਿ ਸਾਡੇ ਇਹ ਜਿਹੜੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ।
ਨਹੀਂ ਤੇ ਦੋਸਤੋ, ਕੋਈ ਗੱਲ ਨਹੀਂ, ਤੁਸੀਂ ਘਰੇ ਬੈਠ ਜਾਓ, ਕੋਈ ਐਡੀ ਗੱਲ ਨਹੀਂ। ਆਪਾਂ ਜੇ ਨਾ ਵੀ ਵੋਟ ਪਾਵਾਂਗੇ, ਜਿੱਤ ਹਾਰ ਤਾਂ ਫਿਰ ਵੀ ਹੋਏਗੀ, ਪਰ ਹਾਰਨ ਵਾਲੇ ਨੂੰ ਇਹ ਪਤਾ ਹੋਏਗਾ ਕਿ ਜੇ ਅਸੀਂ ਇਸ ਸਮਾਜ ਨੂੰ ਨਾਲ ਲੈ ਕੇ ਚੱਲਦੇ, ਸ਼ਾਇਦ ਅਸੀਂ ਜਿੱਤ ਜਾਂਦੇ। ਸੋ ਆਪਣੀ ਵੋਟ ਦਾ ਅਧਿਕਾਰ ਆਪਾਂ ਹੁਣ ਆਵਾਜ਼ ਦੇਣੀ ਹੈ, ਆਵਾਜ਼ ਬੁਲੰਦ ਕਰਨੀ ਹੈ ਸੈਣ ਸਮਾਜ ਮਹਾਸਭਾ ਪੰਜਾਬ ਵੱਲੋਂ ਕਿ ਆਪਣੇ ਕਿਸੇ ਵੀ ਪਾਰਟੀ ਦਾ ਜਿਹੜਾ ਜੋ ਬਣਦਾ ਉਹ ਸਾਡੀ ਸਮਾਜ ਨੂੰ ਸਤਿਕਾਰ ਦੇਗਾ ਤਾਂ ਅਸੀਂ ਉਹਨਾਂ ਦਾ ਸਮਰਥਨ ਕਰਾਂਗੇ। ਇਸ ਕਰਕੇ ਜਿਹੜੀਆਂ ਆਪਣੀਆਂ ਮੰਗਾਂ, ਅਸੀਂ ਚਾਹੁੰਦੇ ਕਿ ਸਰਕਾਰਾਂ ਸਰਵੇ ਕਰਨ ਕਿ ਸਾਡੀ ਸੈਣ ਸਮਾਜ ਦੇ ਪਰਿਵਾਰਾਂ ਕੋਲ ਕਿੰਨੀਆਂ ਨੌਕਰੀਆਂ ਨੇ, ਕਿੰਨੇ ਐਮਐਲਏ ਨੇ, ਕਿੰਨੇ ਐਮਸੀ ਨੇ, ਕਿੰਨੇ ਐਮਪੀ ਨੇ, ਕਿੰਨੀਆਂ ਚੇਅਰਮੈਨੀਆਂ ਨੇ ਜਾਂ ਕਿੰਨੇ ਜ਼ਮੀਨ ਜਾਇਦਾਦ ਵਾਲੇ ਨੇ, ਕਿੰਨੀਆਂ ਨੌਕਰੀਆਂ ਵਾਲੇ ਨੇ, ਕਿੰਨਿਆਂ ਕੋਲ ਚੰਗੀ ਪੋਸਟ ਤੇ ਬੈਠੇ ਨੇ। ਸਰਕਾਰ ਸਰਵੇ ਕਰੇ ਤੇ ਸਾਡੀ ਸਮਾਜ ਨੂੰ ਬਣਦਾ ਅਧਿਕਾਰ ਦੇਵੇ। ਇਸ ਕਰਕੇ ਦੋਸਤੋ, ਮੈਂ ਅੱਜ ਇਹ ਜਿਹੜਾ ਬਿਆਨ ਮੀਡੀਆ 'ਚ ਤਾਂ ਦੇ ਰਿਹਾ ਕਿ ਮੈਂ ਕਿਸੇ ਰੁਝੇਵੇਂ ਦੇ ਕਰਕੇ ਤੁਹਾਡੇ ਸਾਰਾ ਰੂਬਰੂ ਨਹੀਂ ਹੋ ਰਿਹਾ। ਇਸ ਕਰਕੇ ਮੈਂ ਅੱਜ ਇਹ ਬਿਆਨ ਤਾਂ ਦੇ ਰਿਹਾ ਮੀਡੀਆ ਦੇ ਵਿੱਚ ਕਿ ਸਾਡੀ ਸੈਣ ਸਮਾਜ ਨੂੰ ਜਿਹੜੀ ਵੀ ਕੋਈ ਸਰਕਾਰ ਇਹ ਸਾਡੀਆਂ ਮੰਗਾਂ ਪੂਰਨ ਕਰਦੀ ਹੈ, ਸਾਡੇ ਅਧਿਕਾਰ ਸਾਨੂੰ ਦੇਣ ਦਾ ਵਿਸ਼ਵਾਸ ਦਿਵਾਉਂਦੀ ਹੈ, ਤਾਂ ਅਸੀਂ ਨਾਲ ਜਾ ਕੇ ਉਹਨਾਂ ਵਾਸਤੇ ਝੋਲੀ ਅੱਡ ਕੇ ਮੰਗਾਂ ਵੋਟਾਂ ਮੰਗਾਂਗੇ। ਨਹੀਂ ਤੇ ਦੋਸਤੋ, ਘਰੇ ਬੈਠ ਜਾਓ। ਜਿੰਨੀ ਦੇਰ ਤੱਕ ਮੈਂ ਆਪਣੀ ਸੰਸਥਾ ਨੂੰ ਆਪਣੇ ਵੱਲੋਂ ਕੋਈ ਮੈਸੇਜ ਨਹੀਂ ਦਿੰਦਾ ਗਰੁੱਪ ਰਾਹੀਂ ਜਾਂ ਫੋਨ ਕਰਕੇ, ਉਨੀ ਦੇਰ ਤੱਕ ਕਿਸੇ ਨੇ ਕਿਸੇ ਨੂੰ ਸਮਰਥਨ 'ਚ ਨਹੀਂ ਕਹਿਣਾ। ਸਾਨੂੰ ਇੱਕ ਸੌ ਸਤਾਰਾਂ ਐਮਸੀ, ਇੱਕ ਸੌ ਸਤਾਰਾਂ ਸਰਪੰਚ, ਇੱਕ ਐਮਐਲਏ ਅਤੇ ਬਣਦੇ ਜੋ ਨੌਕਰੀਆਂ ਦੇ ਵਿੱਚ ਸਾਨੂੰ ਕੋਟਾ, ਜੋ ਸਾਡਾ ਹੱਕ, ਜੋ ਸਾਡੀ ਸਮਾਜ ਨੂੰ ਬਣਦਾ, ਸਾਡੇ ਬੱਚਿਆਂ ਨੂੰ ਅਧਿਕਾਰ ਉਹ ਮਿਲੇਗਾ ਤਾਂ ਅਸੀਂ ਸਮਾਜ ਦੇ ਨਾਲ ਲੈ ਕੇ ਸਮਾਜ ਨੂੰ ਅਸੀਂ ਉਸ ਪਾਰਟੀ ਦਾ ਸਮਰਥਨ ਕਰਾਂਗੇ। ਕਿਉਂਕਿ ਸਾਡੇ ਬੱਚੇ ਅੱਜ ਪੜ੍ਹੇ ਲਿਖੇ ਹੋ ਕੇ ਵੀ ਘਰੇ ਬੈਠੇ ਨੇ। ਪਹਿਲਾਂ ਤਾਂ ਅਸੀਂ ਪੈਸੇ ਲਗਾ ਕੇ ਬੱਚੇ ਪੜ੍ਹਾਉਂਦੇ ਆ, ਉਸ ਤੋਂ ਬਾਅਦ ਅਸੀਂ ਨੌਕਰੀਆਂ ਸਾਡੇ ਬੱਚੇ ਵਾਂਝੇ ਰਹਿ ਜਾਂਦੇ। ਅੱਜ ਬੱਚੇ ਸਾਡੇ ਵਿਹਲੇ, ਪੜ੍ਹੇ ਲਿਖੇ ਬੱਚੇ ਜਿਹੜੇ ਵਿਹਲੇ ਬੈਠੇ ਘਰਾਂ ਦੇ ਵਿੱਚ, ਨੌਕਰੀਆਂ ਨਾ ਮਿਲਣ ਕਰਕੇ, ਅੱਜ ਸਾਨੂੰ ਪੂਰਾ ਜੋ ਬਣਦਾ ਸਾਡਾ ਹੱਕ ਨਾ ਮਿਲਣ ਕਰਕੇ ਅੱਜ ਸਾਡੇ ਬੱਚੇ ਘਰਾਂ 'ਚ ਬੈਠੇ ਨੇ ਵਿਹਲੇ। ਅਸੀਂ ਇਸ ਕਰਕੇ ਬੇਨਤੀ ਕਰਦੇ ਸਰਕਾਰਾਂ ਨੂੰ, ਸਾਡੇ ਬੱਚਿਆਂ ਨੂੰ ਬਣਦਾ ਅਧਿਕਾਰ ਹੱਕ ਜ਼ਰੂਰ ਦਿੱਤਾ ਜਾਵੇ ਤਾਂ ਕਿ ਸਾਡੇ ਵਿੱਚ ਵੀ ਖੁਸ਼ੀ ਆਵੇ, ਸਾਡੀ ਸਮਾਜ 'ਚ ਵੀ ਖੁਸ਼ੀ ਆਵੇ ਕਿ ਸਾਡੇ ਬੱਚਿਆਂ ਲਈ ਸਰਕਾਰਾਂ ਕੁਝ ਕਰ ਰਹੀਆਂ, ਜੋ ਉਹਨਾਂ ਨੂੰ ਬਣਦਾ ਕੋਟਾ ਦਿੱਤਾ ਜਾ ਰਿਹਾ ਹੈ, ਦਿੱਤਾ ਜਾਵੇ। ਇਸ ਕਰਕੇ ਸਾਰੇ ਸੈਣ ਸਮਾਜ ਨੂੰ ਮੇਰੇ ਵੱਲੋਂ, ਜਿਹੜੇ ਮੇਰੇ ਨਾਲ ਮੈਨੂੰ ਪਿਆਰ ਕਰਦੇ, ਜਿਹੜੇ ਮੇਰੇ ਨਾਲ ਖੜਦੇ ਨੇ, ਉਹਨਾਂ ਨੂੰ ਇਹੋ ਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜਾ ਆਪਣਾ ਅੱਜ ਦਾ ਅਧਿਕਾਰ ਹੈ, ਸੋ ਜਿਹੜੀ ਮੈਂ ਚਿੱਠੀ ਦੇਵਾਂਗਾ ਕਿਸੇ ਨੂੰ ਵੀ, ਜੇ ਆਪਾਂ ਪਾਰਟੀ ਨੇ ਚਿੱਠੀ ਦੇਣੀ ਤਾਂ ਮੇਰੇ ਕੋਲ ਚਿੱਠੀ ਮੈਂ ਦਿੱਤੀ ਜਾਏਗੀ ਤੁਹਾਨੂੰ ਮੇਰੇ ਵੱਲੋਂ, ਤੋਂ ਚਿੱਠੀ ਆਪਦੇ ਲੀਡਰ ਸਾਹਿਬਾਨਾਂ ਨੂੰ ਦਿੱਤੀਆਂ ਜਾਣ ਕਿ ਸਾਡੇ ਅਧਿਕਾਰ ਲਈ ਜੋ ਵਿਸ਼ਵਾਸ ਦਿਵਾਉਣਾ ਸਾਨੂੰ ਦਵਾਓ, ਸੋਸ਼ਲ ਮੀਡੀਆ ਵਿਸ਼ਵਾਸ ਦਿਓ ਅਤੇ ਅਸੀਂ ਤੁਹਾਡੇ ਨਾਲ ਖੜ ਕੇ ਤੁਹਾਡੇ ਸਮਰਥਨ 'ਚ ਉਤਰਾਂਗੇ। ਸਤਿ ਸ਼੍ਰੀ ਅਕਾਲ।